ਕੀ ਹੋਇਆ ਮਾਮਾ ਜੀ, ਕਿੱਧਰ ਦੀ ਤਿਆਰੀ ਖਿੱਚੀ?
ਤਿਆਰੀ ਤਾਂ ਭਾਈ ਪਿੰਡ ਜਾਂਦਾ ਸੀ ਹੁਣ।
ਪਿੰਡ ਜਾਂਦੇ ਸੀ?
ਹੋਰ ਭਾਈ।
ਕਿਉਂ, ਇਹ ਜਿਹਾ ਕੀ ਕੰਮ ਪੈ ਗਿਆ ਇੰਨਾ ਜ਼ਰੂਰੀ?
ਕੰਮ ਤਾਂ ਹੁਣ ਕਈ ਦਿਨ ਹੋ ਗਏ ਆਇਆਂ ਨੂੰ, ਤੇ ਨਾਲੇ ਮੈਂ ਕਿਹਾ ਪਿੱਛੇ ਵੀ ਦੇਖਣ ਵਾਲਾ ਹੈ ਨਹੀਂ ਕੋਈ।
ਕੇ ਮਾਮਾ ਜੀ ਕਿੰਨੇ ਕੁ ਹੋ ਗਏ? ਕੱਲ ਤਾਂ ਤੁਸੀਂ ਆਏ ਹੋ ਹਜੇ।
ਚਲੋ ਤਾਂ ਕੱਲ ਤਾਂ ਆਏ ਆ ਭਾਈ, ਹੁਣ ਕੱਲ ਉਹਨੇ ਮਨ ਜਾ ਵਾਲਾ ਖਰਾਬ ਕਰਤਾ ਮੇਰਾ ਤਾਂ, ਹੁਣ ਮਨ ਜਾ ਨਹੀਂ ਲੱਗਦਾ ਜੱਸੇ ਨੇ।
ਜੱਸੇ ਨੇ ਮਨ ਖਰਾਬ ਕਰਤਾ?
ਹੋਰ।
ਕੀ ਹੋ ਗਿਆ? ਉਹ ਕੀ ਕੀ ਕਹੇ ਉਹਨਾਂ ਨੇ?
ਉਹ ਕਹਿੰਦਾ ਤੂੰ ਸਿਆਣਾ ਬਿਆਣਾ ਹੋ ਕੇ ਕਹਿੰਦਾ ਜਨਾਨੀਆਂ ਦੇ ਮਗਰ ਲੱਗ ਗਿਆ, ਇਹਨਾਂ ਦੀ ਤਾਂ ਗੁੱਤ ਪਿੱਛੇ ਮੱਤ ਹੁੰਦੀ ਆ, ਕਹਿੰਦਾ 10,000 ਖੂਹ 'ਚ ਸਿੱਟਤਾ ਕਹਿੰਦਾ।
ਜਦੋਂ ਮੈਂ ਤੁਹਾਨੂੰ ਕਿਹਾ ਸੀ ਵੀ ਉਹਦੇ ਕੋਲੇ ਨਾ ਗੱਲ ਕਰਿਓ, ਉਹਦੇ ਕੋਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ, ਫਿਰ ਤੁਸੀਂ ਕਿਉਂ ਗੱਲ ਕਰੀ ਉਹਦੇ ਕੋਲੇ?
ਉਹ ਗੱਲ ਤਾਂ ਭਾਈ ਮੈਂ ਕਰੀ ਸੀ, ਮੈਂ ਕਿਹਾ ਤੂੰ ਹੁਣ ਕੱਲੀ ਭਕਾਈ ਕਰਦੀ ਫਿਰਦੀ ਆਂਗੀ, ਚੱਲ ਨਾਲ ਜਾ ਜੂ ਕੇ ਕਿਤੇ ਦੂਰ ਜਾਣਾ ਹੁੰਦਾ ਕੋਈ ਮੋਟਰਸਾਈਕਲ ਤੇ ਵਗ ਜਾਂਦਾ ਬੰਦਾ, ਨਾਲ ਲੈ ਜਾਂਦਾ ਗਾ, ਕੰਮ ਕਰ ਲੂ ਚਾਰ ਪੈਸਿਆਂ ਦਾ, ਹੁਣ ਤਾਂ ਉਲਟਾ ਮੈਨੂੰ ਭਰਮ ਪਾਤਾ।
ਜੇ ਐਨੀ ਉਹਨੂੰ ਅਕਲ ਹੁੰਦੀ ਨਾ ਉਹਦੇ ਕੋਲੇ ਮਾਮਾ ਜੀ, ਮੈਂ ਆਪੇ ਗੱਲ ਕਰ ਲੈਂਦੀ। ਮੈਂ ਤਾਂ ਹੀ ਤੁਹਾਨੂੰ ਰੋਕਿਆ ਸੀਗਾ। ਉਹ ਤਾਂ ਨਾ ਰਾਹ ਦਾ ਰੋਡ ਹੈਗਾ, ਉਹ ਨਹੀਂ ਕੋਈ ਕੰਮ ਕਰਨ ਦਾ, ਨਾ ਤਾਂ ਉਹ ਆਪ ਕਰੇ ਨਾ ਦੇਵੇ ਦੂਜਿਆਂ ਨੂੰ ਕਰਨ।
ਉਹ ਤਾਂ ਭਾਈ ਗੱਲ ਠੀਕ ਆ, ਹੁਣ ਮੈਂ ਤਾਂ ਆਪਦੇ ਫਾਇਦੇ ਵਾਸਤੇ ਗੱਲ ਕਰੀ ਸੀ ਵੀ ਤੁਹਾਡਾ ਫਾਇਦਾ ਚੱਲ, ਹੁਣ ਮੈਨੂੰ ਕੀ ਪਤਾ ਸੀਗਾ, ਹੁਣ ਮੈਂ ਦੱਸੋ ਉਹਦਾ ਯਕੀਨ ਮੰਨਾਂ ਕਿ ਤੇਰਾ ਯਕੀਨ ਮੰਨਾਂ, ਉਹਨੇ ਤਾਂ ਮੈਨੂੰ ਊਂ ਹੀ ਡਰਾਤਾ।
ਉਹ ਤਾਂ ਡਰਾਉਣ ਤੀ ਹੈ ਮਾਮਾ ਜੀ। ਮੇਰੀ ਗੱਲ ਸੁਣੋ, ਮੈਂ ਵੀ ਤਾਂ ਪਹਿਲਾਂ 20,000 ਰੁਪਏ ਲਾ ਕੇ ਹਟੀ ਆਂ, ਮੈਂ ਕਿਹੜਾ ਉਹੀ ਖੂਹ ਖਾਤੇ ਡੇਗਤਾ? ਜੇ ਮੈਨੂੰ ਕੁਛ ਦਿਖਿਆ ਭਾਈ ਯਕੀਨ ਹੈ, ਮੈਂ ਤਾਂ ਹੀ ਲਾਏ।
ਪਤਾ ਨਹੀਂ ਭਾਈ, ਹੁਣ ਤੂੰ ਉਹਨੂੰ ਦੱਸ ਕੇ ਗੱਲ ਕਰਨੀ ਸੀ, ਮੈਨੂੰ ਤਾਂ ਸੌ ਸੌ ਕੁਛ ਬੋਲ ਕੇ ਗਿਆ ਉਹ, ਮੇਰਾ ਤਾਂ ਤਾਂ ਹੀ ਮਨ ਜਾ ਖਰਾਬ ਹੋ ਗਿਆ।
ਉਹ ਤਾਂ ਮੈਨੂੰ ਵੀ ਸੌ ਕੁਛ ਬੋਲਦਾ, ਉਹਦੀ ਗੱਲਾਂ ਤੇ ਜੋ ਹੋਣਾ ਕਰੋ ਮਾਮਾ ਜੀ। ਜਦੋਂ ਪੈਸੇ ਆ ਗਏ ਨਾ, ਉਹਦੀ ਤਾਂ ਬੋਲਤੀ ਆਪੇ ਬੰਦ ਹੋ ਜੂਗੀ। ਆ ਮੈਡਮ ਜੀ ਆਉਣ ਵਾਲੀ ਆ ਅੱਜ, ਮੈਂ ਉਹ ਕੱਲ ਕਹਿੰਦੀ ਸੀ ਮੈਨੂੰ, ਕਹਿੰਦੀ ਮੈਂ ਆ ਕੇ ਜਾਊਂਗੀ, ਉਹਨਾਂ ਨਾਲ ਗੱਲ ਕਰਕੇ ਸੰਤੁਸ਼ਟੀ ਕਰਕੇ ਫੇਰ ਜਾਇਓ।
ਚੱਲ ਕੋਈ ਨਾ ਭਾਈ, ਬੈਠੇ ਆ ਫਿਰ, ਕੋਈ ਨਾ।
ਹੋਰ ਨਾਲੇ ਐਵੇਂ ਫਿਰ ਤੁਹਾਡੇ ਦਿਮਾਗ 'ਚ ਵਹਿਮ ਜਿਹਾ ਰਹੂਗਾ ਵੀ ਪਤਾ ਨਹੀਂ ਮੇਰੇ ਪੈਸੇ ਡੁੱਬ ਗਏ ਜੇ ਉਹ। ਹੁਣ ਸਾਰੀ ਗੱਲ ਨਾ ਉਹਦੇ ਨਾਲ ਕਲੀਅਰ ਕਰਕੇ ਫੇਰ ਹੀ ਜਾਇਓ।
ਚੱਲ ਕੋਈ ਨਾ ਭਾਈ ਫਿਰ।
ਹਾਂ।
ਨਹੀਂ।
ਤੇ ਨਾਲੇ ਮੈਂ ਤਾਂ ਤੁਹਾਨੂੰ ਚੰਗਾ ਭਲਾ ਕਿਹਾ ਸੀ ਵੀ ਉਹਦੇ ਕੋਲੇ ਨਾ ਗੱਲ ਕਰੋ, ਨਾ ਗੱਲ ਕਰੋ, ਤੁਸੀਂ ਇਹ ਕਰਤੀ।
ਹੁਣ ਮੈਨੂੰ ਕੀ ਪਤਾ ਸੀ ਭਾਈ, ਮੈਂ ਤਾਂ ਹੁਣ ਦੱਸੀ
ਮੈਨੂੰ ਤਾਂ ਪਤਾ ਹੈ, ਮੈਨੂੰ ਵੀ ਵਾਧੂ ਕੁਛ ਬੋਲਿਆ ਕੱਲ, ਮੇਰੇ ਗੁੱਤ ਨਹੀਂ ਫੜਨ ਤੱਕ ਜਾਂਦਾ ਸੀ। ਹੁਣ ਮੈਂ ਕੀ ਕਰਦੀ, ਮੈਂ ਵੀ ਘਰ ਛੱਡ ਕੇ ਵਗ ਜਾ?
ਚੱਲ ਕੋਈ ਨਾ, ਕਰ ਲਾ ਕੰਮ ਭਾਈ, ਕੋਈ ਨਾ ਫਿਰ ਨਹੀਂ ਜਾਂਦਾ ਮੈਂ ਤਾਂ ਬੈਠਾਂਗਾ। ਕਦੋਂ ਕਾਊਗੀ ਮੈਡਮ?
ਆਉਣ ਵਾਲੀ ਹੋਊਗੀ, ਆਉਂਦੀ ਹੁੰਦੀ ਹੈ ਉਹ 10:30 11 ਵਜੇ। ਤੇ ਨਾਲੇ ਉਹ ਜਵਾਕ ਜਿਹਾ ਕਿੱਧਰ ਗਿਆ ਆਪਣਾ?
ਜਵਾਕ ਜਾਂ ਤਾਂ ਇੱਥੇ ਪਤਾ ਨਹੀਂ ਨੰਨੂ ਨਾਲ ਕਿੱਧਰ ਭੱਜ ਗਿਆ।
ਅੱਛਾ, ਚਲੋ ਫਿਰ ਬਹਿ ਜਾਓ, ਮੈਂ ਵੀ ਕੰਮ ਕਰ ਲਾਂ।
ਕੋਈ ਨਾ। ਪਤਾ ਨਹੀਂ ਹੁਣ ਦੱਸੋ, ਇਹ ਕਹਿੰਦੀ ਕੋਈ ਹੁੰਦਾ ਨਹੀਂ, ਪੈਸੇ ਕਿਸੇ ਪਾਸੇ ਜਾਂਦੇ ਨਹੀਂ, ਉਹ ਕਹਿੰਦਾ ਨਿਕਲਦੇ ਨਹੀਂ, ਇਹੋ ਜਿਹੇ ਖੂਹ 'ਚ ਸਿੱਟੇ ਆ, ਕੀ ਸਮਝੀਏ ਹੁਣ? ਚੱਲ ਕੋਈ ਨਾ, ਦੇਖੀ ਜਾਊ ਜਿਹੜਾ ਕੁਛ ਹੋਊਗਾ, ਬੈਠੇ ਆ ਫਿਰ ਆਉਣ ਦੇ ਮੈਡਮ ਨੂੰ ਕੀ ਕਹਿੰਦੀ ਆ।
ਚਾਚੀ, ਤੂੰ ਤਾਂ ਸਿਆਣੀ ਬਿਆਣੀ ਐ, ਤੂੰ ਆਹ ਕੰਮ ਕਰਦੀ ਸੋਹਣੀ ਲੱਗਦੀ ਐ?
ਹਾਂ ਵੇ ਮੈਂ ਕੀ ਕਰਤਾ ਕੰਜਰਾ ਸਿਆਣੀ ਬਿਆਣੀ ਨੂੰ?
ਹੈਂ? ਨਾ ਮੇਰੀ ਗੱਲ ਸੁਣ, ਜਿਹੜਾ ਆਹ ਤੁਸੀਂ ਠੱਗਪਣਾ ਚਲਾ ਰੱਖਿਆ ਐ, ਇਹ ਕੋਈ ਗੱਲ ਐ?
ਹੈ ਵੇ ਮੈਂ ਕੀ ਠੱਗ ਲਿਆ ਤੈਨੂੰ? ਬੈਠ ਕੇ ਗੱਲ ਕਰ।
ਬੈਠ ਕੇ ਕੀ ਗੱਲ ਕਰ, ਆ ਜਿਹੜੀਆਂ ਫਿਰਦੀਆਂ ਲੋਕਾਂ ਤੋਂ ਪੈਸੇ ਜੇ ਭਰਾਉਂਦੀਆਂ ਤੁਸੀਂ।
ਅੱਛਾ ਵੇ ਮੈਂ ਤਾਂ ਉਹੀ ਡਰਾਤੀ ਸੀ ਉਤਰੇ ਨੇ, ਮਹਾ ਪਤਾ ਨਹੀਂ ਕੀ ਕਹਿੰਦਾ, ਆਖੇ ਚਾਚੀ ਤੂੰ ਸਿਆਣੀ ਬਿਆਣੀ ਐ। ਵੇ ਵਧੀਆ ਰਿਹਾ ਤੂੰ ਆ ਗਿਆ, ਮੈਂ ਤਾਂ ਤੈਨੂੰ ਦੱਸਣਾ ਸੀ। ਤਾਂ ਕੰਮ ਹੀ ਬਾਹਲਾ ਵਧੀਆ ਹੈ, ਇਹ ਤਾਂ ਪੈਸਾ ਹੀ ਬਾਹਲਾ ਬਣਦਾ ਹੈ। ਵੇ ਨਾਲੇ ਨਾ ਪੈਸੇ ਥੋੜੇ ਜਿਹੇ ਲਾ ਕੇ ਇਹ ਤਾਂ ਲੱਖਾਂ ਰੁਪਈਏ ਦੀ ਕਮਾਈ ਐ। ਕਾਮਲਾ ਹੈ ਤੂੰ ਤਾਂ, ਤੇਰੇ ਵਰਗਿਆਂ ਨੂੰ ਕੀ ਚੱਜੇਗਾ, ਲੱਖਾਂ ਨਹੀਂ ਵਾਸਤਾ ਨਹੀਂ ਕਾਸੇ ਦਾ।
ਇਹ ਚਾਚੀ, ਅੱਖਾਂ 'ਚ ਘਸੁੰਨ ਦੇ ਦੇ ਰੋਏਂਗੀ। ਉਹ ਪ੍ਰੀਤ ਲੱਗ ਰਹੀ ਐ ਆਹੀ ਕੰਮ ਤੇ, ਉਹ ਖਾਊਗੀ ਛਿੱਤਰ ਮੈਥੋਂ। ਉਹਨੂੰ ਦੇ ਕੇ ਆਇਆ ਤੂੰ ਪਹਿਲਾਂ।
ਵੇ ਪ੍ਰੀਤ ਤਾਂ ਛੋਟੇ ਅਹੁਦੇ ਤੇ ਆ, ਮੈਂ ਤਾਂ ਵੱਡੇ ਅਹੁਦੇ ਤੇ ਆ। ਮੇਰਾ ਤਾਂ ਉਹ ਲਿਸਟ ਦੇ ਵਿੱਚ ਨਾਂ ਵੀ ਆ ਗਿਆ ਕੰਪਨੀ 'ਚ। ਨਾਲੇ ਨਾ ਜਦੋਂ ਰੁਪਈਏ ਡਿੱਗਣਗੇ ਧੜਾ ਧੜ, ਨਾਲੇ ਫੇਰ ਕਹੇਗਾ ਹਾਂ ਚਾਚੀ ਤੇਰੀ ਗੱਲ ਸੱਚੀ ਸੀ, ਵਧੀਆ ਰਹੇਗਾ ਤੂੰ।
ਜਦੋਂ ਕਰਤੀਆਂ ਨਾ ਪੂੰਜੀ ਮਧਾਣੀ ਵਰਗੀਆਂ, ਫਿਰ ਤੁਸੀਂ ਵੀ ਕਹੋਗੀਆਂ ਹਾਂ ਬੇ ਜੱਸਿਆ ਤੇਰੀ ਗੱਲ ਸੱਚੀ ਤੀ।
ਵੇ ਰਹਿਣ ਦੇ ਰਹਿਣ ਦੇ, ਤੂੰ ਨਾ ਸਿੱਧੀ ਗੱਲ ਸੁਣ ਲੈ ਜਿਹੜੀ ਮੈਂ ਤੈਨੂੰ ਸੁਣਾਉਣ ਲੱਗੀ ਆ। ਤੂੰ ਨਾ ਚੁੱਪ ਕਰਕੇ ਰੁਪਈਆ 5000 ਲੱਗਦਾ ਲਾ ਦੇ, ਮੈਂ ਤਾਂ ਕਹਿੰਦੀ ਆ ਤੂੰ ਵੀ।
ਮੈਂ ਤਾਂ ਮਾਸੀ ਥੁੱਕ ਨਹੀਂ ਦਿੰਦਾ ਥੁੱਕ, ਜੇ ਥੁੱਕ ਵੀ ਕਹਿਣ ਕੰਪਨੀ ਵਾਲੇ। ਮੇਰੀ ਗੱਲ ਸੁਣ ਲੈ, ਸਿਆਣੀ ਬਿਆਣੀ ਐ, ਐਵੇਂ ਕੀ ਫਾਇਦਾ ਆ? ਚਾਰ ਲੋਕਾਂ ਦੇ ਹੋਰ ਪੈਸੇ ਲਵਾਈ ਜਾਂਦੇ ਹੋ, ਉਹਨਾਂ ਦੇ ਡੋਬ ਦੋਗੇ, ਕਿਹਦੇ ਕਿਹਦੇ ਪੈਸੇ ਮੋੜੋਗੇ ਤੁਸੀਂ?
ਬੇ ਆਪੀ ਕੰਪਨੀ ਵਾਲੇ ਦੇਣਗੇ, ਅਸੀਂ ਕੀ ਮੋੜਨੇ, ਅਸੀਂ ਕੀ ਆਪਦੇ ਕੋਲੇ ਰੱਖੇ ਨੇ, ਅਸੀਂ ਤਾਂ ਗਾਹਾਂ ਲਵਾਏ ਨੇ। ਅਗਲੀ ਐਡੇ ਐਡੀਆਂ ਸਾਨੂੰ ਯਕੀਨ ਦੇ ਕੇ ਗਈ ਹੈ। ਨਾਲੇ ਸਿਆਣੀ ਪਤਾ ਕਿੱਡੀ ਕੁੜੀ ਹੈ, ਪੜ੍ਹੀ ਲਿਖੀ ਹੈਗੀ, ਇੰਨੀਆਂ ਗੱਲਾਂ ਵਧੀਆ ਸਮਝਾ ਕੇ ਗਈ ਹੈ ਵੀ ਐਂ ਕਰੋੜਪਤੀ ਬਣੀਦਾ। ਤੇ ਨਾਲੇ ਨਾ ਤੂੰ ਬਾਹਲੀਆਂ ਨਿਆਣਿਆਂ ਜਾਣੀਆਂ ਗੱਲਾਂ ਨਾ ਕਰ, ਆ ਤੁਹਾਡੀ ਮਸ਼ਹੂਰ ਮੱਤ ਜੀ ਸੁਣਦੀ ਨਹੀਂ ਹੁੰਦੀ। ਸਿਆਣੇ ਬੰਦੇ ਦੀ ਗੱਲ ਤੁਸੀਂ ਕਿੱਥੇ ਸੁਣਦੇ ਹੋ, ਤੁਹਾਡੇ ਨਹੀਂ ਖਾਣੇ ਪੈਂਦੀ ਹੈਗੀ। ਫਿਰ ਬਾਅਦ ਚ ਕਹਿੰਦੇ ਨੇ ਹਾਂ ਔਲੇ ਖਾਦੇ ਦਾ, ਸਿਆਣੇ ਦਾ ਕਹਿਆ ਬਾਅਦ ਚ ਹੀ ਪਤਾ ਲੱਗਦਾ।
ਇਹ ਚਾਚੀ, ਇੰਨੀ ਉਮਰ ਹੋ ਗਈ ਤੇਰੀ, ਬੰਦੇ ਪੜ੍ਹਨੇ ਤੁਸੀਂ ਹਲੇ ਵੀ ਨਹੀਂ ਸਿੱਖੀਆਂ। ਮੇਰੀ ਗੱਲ ਸੁਣ ਲੈ, ਅੱਜ ਕੱਲ ਜਿਹੜੇ ਮੂੰਹ ਦੇ ਮਿੱਠੇ ਹੁੰਦੇ ਨੇ, ਇਹ ਉਹੀ ਦਾਤੀ ਫਿਰਦੇ ਨੇ ਪੈਰਾਂ 'ਚ, ਨਾ ਤੈਨੂੰ ਪਤਾ ਲੱਗੇ ਹੈ। ਮੇਰੀ ਗੱਲ ਸੁਣ ਲੈ, ਅੱਖਾਂ 'ਚ ਘਸੁੰਨ ਦੇ ਦੇ ਰੋਏਂਗੀ, ਫਿਰ ਕਿੱਥੇ ਕਿਹਦੇ ਕਿਹਦੇ ਤੂੰ ਪੈਸੇ ਮੋੜੇਂਗੀ? ਸ਼ਰਮ ਕਰ ਲੈ ਮਾੜੀ ਮੋਟੀ। ਮੇਰੀ ਗੱਲ ਸੁਣ, ਕਦੇ ਐਂ ਵੀ ਪੈਸੇ ਬਣੇ ਨੇ? ਜੇ ਕਦੇ ਐਂ ਚਾਰ ਬੰਦੇ ਜੋੜ ਕੇ 5-5 ਹਜ਼ਾਰ ਰੁਪਈਆ ਲਾ ਕੇ ਲੱਖਾਂ ਰੁਪਈਏ ਬਣਦੇ ਹੁੰਦੇ, ਅੱਜ ਨੂੰ ਤਾਂ ਬਹੁਤ ਦੁਨੀਆ ਅਮੀਰ ਹੋ ਜਾਂਦੀ।
ਤੂੰ ਐਂ ਕਰ, ਮੈਨੂੰ ਗੱਲਾਂ ਨਾ ਸਿਖਾ, ਜਿੱਦੇ ਮੈਂ ਰੋਈ ਨਾ ਤੂੰ ਮੇਰੇ ਇੰਜੂ ਪੁੱਤ ਨਾ ਪੂੰਜੀ।
ਪੁੰਜੂ ਨਾ ਪੁੰਜੂ
ਰੋਏਗੀ ਫਲਾਨਾ, ਪੁੱਠੀਆਂ ਮੱਤਾਂ ਦੇਣ ਨੂੰ ਆ ਜਾਣਗੇ। ਐ ਨਹੀਂ ਕਹਿੰਦੇ ਸ਼ੁਕਰ ਮਨਾਉਂਦੇ, ਵਧਾਈ ਦਿੰਦੇ ਵੀ ਵਧੀਆ ਕੰਮ ਵਿੱਢ ਲੈ, ਰੁਪਈਏ ਆਉਣਗੇ। ਪਰ ਕਾਹਨੂੰ ਸੋਨੂੰ ਅਮੀਰ ਹੋਣਾ ਹੀ ਨਹੀਂ ਆਉਂਦਾ।
ਦੇ।
ਆ ਸੋਨੂੰ ਤਾਂ ਬਸ ਇੱਕ ਆ ਹੈਗਾ ਆ, ਬੁੜੀਆਂ ਨੂੰ ਤਾਂ ਮੱਤ ਨਹੀਂ ਹੁੰਦੀ, ਬੁੜੀਆਂ ਨੂੰ ਗੌਲਦੇ ਹੀ ਨਹੀਂ ਹੈਗੇ ਕੁਛ।
ਇਹ ਚਾਚੀ, ਤੂੰ ਕਿਹੜਾ ਗੱਲਾਂ ਚ ਆਉਣ ਦਿੰਨੀ ਐ? ਤੂੰ ਕਿਹੜਾ ਪੈਰਾਂ ਤੇ ਪਾਣੀ ਪੈਣ ਦਿੰਨੀ ਐ? ਮੇਰੀ ਗੱਲ ਸੁਣ ਲੈ, ਮੈਂ ਉਦੋਂ ਦੇਖੂੰਗਾ ਜਿੱਦੇ ਤੁਹਾਨੂੰ ਚੈੱਕ ਕੱਟ ਕੇ ਦੇਣਗੇ। ਹੈਂ?
ਆਈ ਪਏ ਨੇ, ਇੱਕ ਦੋ ਦਿਨਾਂ ਦੇ ਵਿੱਚ ਪੈਸੇ ਆ ਜਾਣਗੇ। ਤੈਨੂੰ ਹੀ ਦਿਖਾਊਂ ਪਹਿਲਾਂ ਸਭ ਤੋਂ ਪੈਸੇ ਵੀ ਆਹ ਦੇਖ ਵੇ ਆਏ ਕਿ ਨਾ, ਨਾਲੇ ਫੇਰ ਦੇਖੀ ਤੂੰ ਪਛਤਾਵੇਂਗਾ ਵੀ ਹਾਂ ਜੇ ਮੈਂ ਚਾਚੀ ਦੀ ਗੱਲ ਮੰਨ ਲੈਂਦਾ ਮੈਂ ਨਾ ਚੰਗਾ ਰਹਿੰਦਾ।
ਉਹ ਇਹੋ ਜਿਹੇ ਠੱਗ ਠੋਰੀਆਂ ਬਥੇਰੀਆਂ ਚੱਲ ਰਹੀਆਂ ਨੇ ਚਾਚੀ। ਮੈਂ ਤੁਹਾਨੂੰ ਹਲੇ ਵੀ ਕਹਿਣਾ, ਹੋਰ ਨਾ 4 ਰੁਪਏ ਦੇ ਦੀ ਉਹਨਾਂ ਨੂੰ, ਜਿੰਨੇ ਡੋਬ ਲਏ ਉਹ ਤਾਂ ਡੋਬ ਲਏ, ਮੈਨੂੰ ਪਤਾ ਹੁਣ ਨਹੀਂ ਦੁੱਕੀ ਮੁੜਦੀ।
ਵੇ ਗੱਲ ਸੁਣ ਲੈ, ਕੋਈ ਨਾ ਜਿੱਦੇ ਨਾ ਮੁੜੀ ਉਹਦੇ ਕਹਿਦੀ, ਪਹਿਲਾਂ ਹੀ ਕਿਉਂ ਦਿਮਾਗ ਖਰਾਬ ਕਰਦਾ? ਨਾਲੇ ਨਾ ਸੋਡੇ ਵਰਗੇ ਤਾਂ ਨੰਨਾ ਪਾਉਣ ਨੂੰ ਹੀ ਜੰਮੇ ਹੁੰਦੇ ਆ, ਤੁਸੀਂ ਕੋਈ ਐਂ ਤਾਂ ਕਹਿਣਾ ਹੀ ਨਹੀਂ ਵੀ ਹਾਂ ਚੰਗਾ ਕੰਮ ਕਰ ਲਿਆ।
ਮੈਂ ਤਾਂ ਚਾਚੀ ਤੇਰੇ ਕੋਲੇ ਤਾਂ ਆਇਆ ਸੀ ਵੀ ਤੂੰ ਸਿਆਣੀ ਬਿਆਣੀ ਐ, ਮੇਰੀ ਗੱਲ ਸੁਣ ਲੇਗੀ, ਪਰ ਤੇਰਾ ਤਾਂ ਬੁੱਝ ਦਿਮਾਗ ਪ੍ਰੀਤ ਨਾਲੋਂ ਵੀ ਵੱਡਾ, ਤੇਰੇ ਤਾਂ ਉਦੋਂ ਵੀ ਅਕਲ ਤੇ ਪੜਦਾ ਪੈ ਰਿਹਾ।
ਆਹੋ ਤੂੰ ਹੀ ਆ ਗਿਆ ਵੱਡੀ ਅਕਲ ਵਾਲਾ। ਵੇ ਮੈਂ ਤਾਂ ਕਹਿੰਦੀ ਆ ਭਰ ਦੇ 5000 ਲੱਗੂ, ਬਾਅਦ ਚ ਪਛਤਾਵੇਂਗਾ।
ਮੇਰੀ ਗੱਲ ਸੁਣ ਲੈ, ਮੈਂ ਨਹੀਂ ਨਾ 5 ਨਾ 10, ਮੈਂ ਤਾਂ ਆਪਦਾ ਥੁੱਕ ਨਹੀਂ ਦਿੰਦਾ ਉਹਨਾਂ ਨੂੰ।
ਤੂੰ ਗੱਲ ਸੁਣ ਉਰੇ ਆ ਮੇਰੇ ਕੋਲ।
ਹਾਂ, ਐਂ ਦੱਸ ਦੇ ਬਸ, ਠੀਕ ਹੈ।
ਜੇ ਤੇਰੇ ਕੋਲੇ ਪੈਸੇ ਹੈ ਹੀ ਨਹੀਂ, 5000 ਧਾਰਾ ਤੈਨੂੰ ਮੈਂ ਦੇ ਦਿੰਨੀ।
ਹਾਂ ਬਾਈ, ਲੋੜ ਨਹੀਂ ਧਾਰੇ ਦੀ, ਗਮਾਂਡ ਮੱਥਾ, ਕੱਲ ਨੂੰ ਫੇਰ ਬੈਰ ਪੈਂਦੇ ਫਿਰਨਗੇ। ਮੈਂ ਨਹੀਂ ਕਿਸੇ ਕੰਪਨੀ ਕੁੰਪਨੀ 'ਚ ਲੱਗਦਾ ਹੈਗਾ। ਨਾਲੇ ਜਦੋਂ ਉਹ ਆਈ ਨਾ, ਮੈਨੂੰ ਮਿਲਾਇਓ ਚੰਗਾ, ਮੈਂ ਪੱਟੂ ਉਹਦਾ ਝਾਟਾ।
ਆਹੋ ਬੋਲਣ ਦਾ ਲੱਖਣ ਨਹੀਂ, ਤੈਨੂੰ ਪੜ੍ਹੀ ਲਿਖੀ ਦੀ ਬੇਇੱਜ਼ਤੀ ਕਰਾਉਣੀ ਆ ਤੇਥੋਂ।
ਹਾਂ ਹਾਂ, ਪੜ੍ਹੀ ਲਿਖੀ ਦੀ ਬੇਇੱਜ਼ਤੀ ਕਰਾਉਣੀ ਹੈ, ਪੜ੍ਹੀ ਨੂੰ ਤਾਂ ਬੜੀ ਉਹਨੇ PhD ਕਰੀ ਹੈ ਨਾ।
ਲੈ ਦੇ ਲੋ ਅਕਲ। ਆ ਵੀ ਛੋਕਰਾ ਜਾ ਬਸ ਕੁਛ ਨਹੀਂ ਹੈਗਾ, ਘਰੇ ਲੜ ਕੇ ਆਇਆ ਹੋਊਗਾ। ਲੈ ਤੇਰੀ ਤੀਵੀਂ ਤਾਂ ਛੋਟੇ ਜਿਹੇ ਅਹੁਦੇ ਤੇ ਆ, ਮੈਂ ਤਾਂ ਵੱਡੇ ਅਹੁਦੇ ਤੇ ਆ, ਦੇਸਾਂ ਦੇ ਪੈਸੇ ਕਮਾਉਂਗੀ। ਨਾਲੇ ਫੇਰ ਦੇਖੀ, ਫੇਰ ਦੇਖ। ਹਾਂ ਚਾਚੀ ਤੂੰ ਗੱਲ ਸੱਚੀ ਕਹਿੰਦੀ ਸੀ, ਇਹ ਬੋਲਣ ਦਾ ਲੱਖਣ ਭੋਰਾ ਨਹੀਂ, ਫਾੜ ਫਾੜ ਬੋਲਦਾ।
ਚੱਲ ਐਡਾ ਗਰਾ ਲੱਗ ਰਿਹਾ ਸੀ ਭਾਂਡਿਆਂ ਦਾ, ਇਹ ਤਾਂ ਨਿਬੇੜ ਤੇ ਮੈਂ। ਐਡਾ ਦੁਪਹਿਰਾ ਚੜ ਗਿਆ ਨਾ, ਉਹ ਮੈਡਮ ਜੀ ਦਾ ਤਾਂ ਪਤਾ ਕਹਿ ਦਿੰਦੀ ਐ ਮੈਂ ਆ ਜਾਊਂਗੀ ਆ ਜਾਊਂਗੀ, ਤੇ ਨਹੀਂ ਪਤਾ ਆਵੇ ਹੀ ਨਾ। ਪੂਜੀ ਨਾ ਆਈ, ਮੈਂ ਤਾਂ ਮਾਮੇ ਨੂੰ ਵੀ ਰੱਖ ਲਿਆ। ਕੀ ਕਰੂੰਗੀ ਮੈਂ? ਕਿਤੇ ਚਾਚੀ ਕੇ ਘਰੇ ਤਾਂ ਨਹੀਂ ਬੈਠੀ ਆ ਕੇ? ਇੱਕ ਤਾਂ ਪਤਾ ਨਹੀਂ ਕੀ ਉਹਨੂੰ ਇਹ ਚਾਚੀ 'ਚ ਦਿਖਦਾ ਹੈ। ਮੇਰੇ ਨਾਲੋਂ ਪਹਿਲਾਂ ਜਾ ਕੇ ਉਹਦੇ ਕੋਲੇ ਬੈਠੂਗੀ। ਸਾਰਾ ਜਿਹੜਾ ਪਹਿਲਾਂ ਹੁੰਦਾ ਹੈ ਨਾ ਉਹ ਡਿਸਕਸ ਜੀ, ਕੀ ਕਹਿੰਦੇ ਹੁੰਦੇ ਨੇ ਉਹਨੂੰ, ਆਹ ਨਹੀਂ ਅੰਗਰੇਜ਼ੀ 'ਚ ਪਤਾ ਨਹੀਂ ਜੈ ਖਾਣੇ ਦਾ ਕਹਿਣਾ ਵੀ ਨਹੀਂ ਆਉਂਦਾ। ਸਾਰਾ ਪਹਿਲਾਂ ਉਹਦੇ ਕੋਲੇ ਚਾਹੁੰਦੀ ਹੈ ਜਾ ਕੇ ਵੀ ਪਹਿਲਾਂ ਮੇਰੇ ਕੋਲੇ ਆ ਜਾ। ਹੁਣ ਮੈਂ ਕੀ ਕਰਾਂ, ਸਮਝ ਨਹੀਂ ਆਉਂਦੀ ਮੈਨੂੰ ਤਾਂ। ਬਾਹਰ ਜਾ ਕੇ ਮੜੇ ਦੇਖ ਕੇ ਨਾ ਆਵਾਂ, ਕੀ ਪਤਾ ਆਉਂਦੀ ਹੋਵੇ। ਨਾ ਰਹਿਣ ਦੇ, ਐਵੇਂ ਬੁਰਾ ਲੱਗਦਾ ਹੈ। ਬੁੜੇ ਬੈਠੇ ਨੇ ਕਿ ਕਹਿਣਗੇ 2 ਮਿੰਟਾਂ ਬਾਅਦ ਆ ਕੇ ਲੱਗ ਜਾਂਦੀ ਦੇਖਣ, ਪਤਾ ਨਹੀਂ ਕੀ ਦੇਖਦੀ ਹੈ। ਗਲਤ ਸੋਚ ਹੈ ਲੋਕਾਂ ਦੀ, ਕੀ ਕਹਿ ਸਕਦੇ ਆ। ਚੱਲ ਕੋਈ ਨਾ, ਹੋਰ ਉਡੀਕ ਲੈਣੀ ਆ, ਆ ਜੂਗੀ ਜਦੋਂ ਆਉਣਾ ਹੋਇਆ।
ਕੀ ਕਰ ਸਕਦੇ ਆ, ਆਪਣਾ ਕਿਹੜਾ ਬੱਸ ਚੱਲਦਾ।
ਮੇਰੀ ਵੀ ਆਦਤ ਨਾ ਪੁੱਠੀ ਆ, ਬਸ ਜਿੱਥੇ ਗੱਲੀ ਪੈ ਜਾਂਦੀ ਉੱਥੇ ਹੀ ਪੈ ਜਾਂਦੀ ਆ। ਕੰਮਾਂ ਨੂੰ ਕਵੇਲਾ ਕਰ ਲੈਂਦੀ ਆ, ਫਿਰ ਧੁੱਪ ਚੜ ਜਾਂਦੀ ਆ। ਉਹ ਇੱਕ ਗੱਲ ਹੈ, ਉਹਨੇ ਆਉਣਾ ਸੀ ਨਾ ਤਾਂ ਉਹ ਮੈਡਮ ਜੀ ਆਈ ਆ, ਕਿੱਡਾ ਵੇਲਾ ਆ ਗਿਆ। ਜੇ ਪ੍ਰੀਤ ਕੋਲੇ ਜਾਵਾਂ, ਪ੍ਰੀਤ ਕੋਲੋਂ ਨਾ ਪਤਾ ਕਰਕੇ ਆਵਾਂ, ਉਹ ਕਿਹੜਾ ਮੈਨੂੰ ਸਿੱਧੇ ਮੂੰਹ ਦੱਸਦੀ ਆ, ਪੁੱਛਣਾ ਪਊਗਾ। ਪਰ ਫੇਰ ਵੀ ਭੇਤ ਸੇਤ ਤਾਂ ਲੈਣ ਦਾ ਬਣਦਾ ਹੀ ਆ। ਜਾ ਕੇ ਆਵਾਂ ਅੱਜ ਉਹਦੇ ਕੋਲੇ, ਕੀ ਕਹਿੰਦੀ ਆ ਦੇਖਾਂ ਭਲਾ, ਕਿੰਨੇ ਕੁ ਕਮਾਉਣ ਲੱਗ ਗਈ, ਆਇਆ ਵੀ ਆ ਕੁਛ ਕਿ ਨਾ। ਆ ਲਾ ਕੇ ਨਾ ਬਸ ਝੋਕਾ ਅੱਗ ਮਚਾ ਕੇ ਫਿਰ ਜਾ ਕੇ ਆਉਣੀ ਆ। ਮੇਰੇ ਆਉਂਦੀ ਨੂੰ ਇਹ ਬਣ ਜੂ, ਤੇ ਜੇ ਦਿੱਤਾ ਕੋਈ ਭੇਤ ਸੇਤ ਫੇਰ ਲਊਂਗੀ, ਤੇ ਨਾਲੇ ਇੰਨੇ ਕੁ ਨਾ ਪਤਾ ਲੱਗ ਜੂਗਾ। ਕਹਿੰਦਾ ਸੀ ਲੜ ਕੇ ਆਇਆ, ਲੜ ਕੇ ਵੀ ਆਇਆ ਕਿ ਮੇਰੇ ਨਾਲ ਹੀ ਲੜਨਾ ਹੈ? ਨਹੀਂ ਇਹਨੂੰ ਕੀ ਡੂੰਡਾ ਉੱਠਿਆ ਲੈ ਵੀ ਪੈਸੇ ਕਮਾਉਣੇ ਆ, ਅਸੀਂ ਕਮਾਉਣੇ ਆ। ਦੱਸ ਤੇਰੇ ਕੀ ਪੀੜ ਹੁੰਦੀ ਆ ਬੱਖੀ 'ਚ? ਕਮਲਾ ਜਿਹਾ ਹੀ ਹੈ ਵੀ ਮੁੰਡਾ ਆ। ਮੈਂ ਤਾਂ ਕਹਿੰਦੀ ਆ ਕਿਤੇ ਮੇਰੇ ਆਉਂਦੀ ਨੂੰ ਇਹ ਨਾ ਮੱਚ ਜੇ, ਆ ਕੀ ਅੱਗ ਮਚਾਉ। ਤਾਂ ਪ੍ਰੀਤ ਕੋਲ ਹੀ ਜਾ ਕੇ ਆਉਂਦੀ ਆ। ਉਹਨਾਂ ਚਿਰ ਢਿੱਡ ਕਿੱਥੇ ਟਿਕਦਾ ਹੈ, ਜਿੰਨਾ ਚਿਰ ਪੇਤ ਸੇਤ ਨਾ। ਇਹ ਤੂੰ ਕਾਹਨੂੰ ਮੇਰੇ ਮਾਂਗਰੀ ਲੱਗ ਲਈ?
ਅੱਧਾ ਦਿਨ ਲੰਘ ਗਿਆ, ਹਜੇ ਤੱਕ ਨਹੀਂ ਆਈ ਹੈਗੀ, ਪਤਾ ਨਹੀਂ ਕਦੋਂ ਆਊਗੀ।
ਬਹਿ ਗਈ ਪ੍ਰੀਤ?
ਨਹੀਂ, ਕਿੱਥੋਂ ਆ ਗਈ? ਹਾਂ ਚਾਚੀ, ਅੱਜ ਕਿਵੇਂ ਆਉਣੇ ਹੋ ਗਏ?
ਮੈਂ ਆਖਿਆ ਨਾ ਪ੍ਰੀਤ ਕੋਲ ਜਾ ਕੇ ਆਵਾਂ, ਮੇਰਾ ਜੀ ਨਹੀਂ ਲੱਗਦਾ ਜਿੰਨਾ ਚਿਰ ਮੈਂ ਤੇਰੇ ਕੋਲ ਨਾ ਆਵਾਂ।
ਤੇਰਾ ਤਾਂ ਅੱਜ ਕੱਲ ਪਤਾ ਨਹੀਂ ਕਿੱਥੇ ਜੀ ਲੱਗਦਾ। ਅੱਜ ਕੱਲ ਤੈਨੂੰ ਪ੍ਰੀਤ ਕਿੱਥੇ ਦਿਖਦੀ ਐ? ਤੇਰੇ ਤਾਂ ਅੱਜ ਕੱਲ ਕੋਈ ਹੋਰ ਹੀ ਜੀ ਲਵਾਈ ਜਾਂਦਾ।
ਲੈ ਦੱਸ ਦੱਸ, ਇਸ ਉਮਰ ਚ ਹੁਣ ਮੇਰਾ ਕਿਹੜਾ ਜੀ ਲਵਾਊਗਾ ਕੁੜੇ? ਤੂੰ ਚਾਚੀ ਨੂੰ ਜੇ ਡਾਂਗਰੀ ਜਾਂਦੀ ਆ, ਆਖੇ ਨਾ ਜਲਾਹਾ ਮਾਂ ਨਾਲ ਮਸ਼ਕਰੀਆਂ ਹੈ।
ਮੈਂ ਤਾਂ ਤਾਂ ਕਹਿੰਦੀ ਸੀ, ਪਹਿਲਾਂ ਤਾਂ ਤੂੰ ਆ ਜਾਂਦੀ ਸੀ ਮੇਰੇ ਕੋਲੇ, ਅੱਜ ਕੱਲ ਪਤਾ ਨਹੀਂ ਕਿਹੜੇ ਬਿਜ਼ਨਸ 'ਚ ਰਹਿੰਦੀ ਐ ਤੂੰ ਬੀਜੀ, ਆਉਂਦੀ ਏ ਨਹੀਂ ਗੇੜਾ ਮਾਰਨ।
ਤੇ ਬਿਜ਼ਨਸ ਦੱਸ ਮੈਨੂੰ ਤੈਂ ਛੇੜ ਕੇ ਦਿੱਤਾ ਹੈਗਾ ਹੈ?
ਮੈਂ ਤਾਂ ਕਿੱਥੇ ਛੇੜਤਾ।
ਮੈਨੂੰ ਤਾਂ ਐ ਲੱਗਦਾ ਜਿਵੇਂ ਤਿਆਰੀ ਵਿਆਰੀ ਚ ਬੈਠੀ ਹੈ, ਕਿਸੇ ਦੀ ਡੀਕ ਚ ਬੈਠੀ ਹੈ ਤੂੰ।
ਨਾ ਨਾ ਚਾਚੀ, ਮੈਂ ਤਾਂ ਕਾਹਨੂੰ ਕਿਸੇ ਦੀ ਉਡੀਕ ਕਰਨੀ ਐ।
ਹਾਂ,
ਆ ਮੈਂ ਤਾਂ ਭਾਂਡੇ ਜੇ ਮਾਂਜ ਕੇ ਹਟੀ, ਸਿਰ ਦੁਖੀ ਜਾਂਦਾ ਸੀ ਤੇ ਆ ਕੇ ਉਰੇ ਬਹਿ ਗਈ।
ਅੱਛਾ, ਤੇ ਕਿਵੇਂ ਚੱਲਦਾ ਫਿਰ ਤੇਰਾ ਕੰਮਕਾਰ?
ਹਾਂ। ਕਿਹੜਾ ਕੰਮ ਕਾਰ ਮੇਰਾ ਚਾਚੀ?
ਦੇਖ ਲੈ, ਮੇਰੇ ਕੋਲੇ ਮੁੱਕਰ ਨਾ ਤੂੰ, ਮੈਨੂੰ ਪਤਾ ਨਹੀਂ ਹੈਗਾ ਹੈ? ਸਾਰੇ ਪਿੰਡ ਨੂੰ ਪਤਾ ਲੱਗ ਰਿਹਾ ਵੀ ਤੂੰ ਕੀ ਕੰਮ ਕਰਦੀ ਐ, ਅੰਡਰਗਰਾਉਂਡ ਤੇ ਕੀ ਕੰਮ ਵਿੱਢਿਆ ਹੈਗਾ।
ਮੈਂ ਤਾਂ ਚਾਚੀ ਕੋਈ ਕੰਮ ਨਹੀਂ ਵਿੱਢਿਆ ਨਾ। ਲੋਕਾਂ ਦਾ ਕੀ ਹੈ, ਲੋਕ ਤਾਂ ਕੁੱਤੇ ਨੇ ਹੀ ਭੌਂਕਦੇ ਰਹਿੰਦੇ ਨੇ। ਮੈਂ ਤਾਂ ਸਮਾਂ ਦੀ ਇਹ ਸੁਣਿਆ ਤੀ ਵੀ ਚਾਚੀ ਪਤਾ ਨਹੀਂ ਕਿਹੜਾ ਅੰਡਰਗਰਾਉਂਡ ਜਾਂ ਕੰਮ ਲੱਗੀ ਕਰਨ। ਤੂੰ ਚਾਹੇ ਮੇਰੇ ਤੋਂ ਲੁਕੋਈ ਜਾ, ਨਹੀਂ ਨਹੀਂ ਦੱਸਣਾ ਭਈ ਨਾ ਦੱਸ, ਅੱਜ ਕੱਲ ਕੌਣ ਦੱਸਦਾ ਕਿਸੇ ਨੂੰ?
ਨਾ ਮੈਂ ਤਾਂ ਕਾਹਨੂੰ ਲੁਕਾਉਣੀ ਆ, ਮੈਂ ਤਾਂ ਇੱਕ ਦਿਨ ਐ ਸੁਣਿਆ ਸੀ ਆਖੇ ਕੋਈ ਮੈਡਮ ਆਈ ਹੈਗੀ ਪ੍ਰੀਤ ਕੋਲੇ, ਕੋਈ ਕੰਮਕਾਰ ਤੈਂ ਵਿੱਢਿਆ ਹੈਗਾ, ਕੋਈ ਕੰਪਨੀ ਕੁੰਪਨੀ ਦਾ ਕੋਈ ਡਬਲ ਹੀ ਹੈ ਕਹਿੰਦੇ।
ਸੁਣਿਆ ਤਾਂ ਮੈਂ ਵੀ ਇਹੀ ਸੀ ਚਾਚੀ ਵੀ ਤੂੰ ਕੋਈ ਇਹੋ ਜਿਹਾ ਕੰਮ ਸ਼ੁਰੂ ਕਰ ਰੱਖਿਆ ਹੈਗਾ, ਬੰਦੇ ਬੁੰਦੇ ਜੇ ਜੋੜਦੀ ਐ।
ਨਹੀਂ ਮੇਰੇ ਕੋਲੇ ਆਈ ਤਾਂ ਹੈਗੀ ਸੀ ਭਾਈ, ਮੈਂ ਮੁੱਕਰਦੀ ਨਹੀਂ, ਪਰ ਚਾਹ ਪਾਣੀ ਪਿਆ ਤਾਂ ਮੈਂ ਤਾਂ ਮੋੜਤੀ।
ਲੈ ਮੈਂ ਵੀ ਹੀ ਕਰਿਆ ਤੀ, ਮੈਂ ਤੈਨੂੰ ਐ ਕਹਤਾ ਵੀ ਜੇ ਚਾਹ ਪੀਣੀ ਹੈ ਤਾਂ ਦੱਸ ਦੇ, ਚਾਹ ਬਣਾ ਦਿੰਨੀ ਆ, ਰੋਟੀ ਖਵਾ ਦਿੰਨੀ ਆ, ਪਰ ਬਈ ਇਹੋ ਜਿਹੇ ਕੰਜਰ ਕਿੱਤੇ ਚ ਅਸੀਂ ਨਹੀਂ ਪੈਂਦੇ ਹੈਗੇ। ਨਾਲੇ ਪਤਾ ਤੈਨੂੰ ਮੇਰੇ ਘਰ ਵਾਲੇ ਦਾ, ਉਹ ਕਿੱਥੇ ਮੈਨੂੰ ਪੈਣ ਦਿੰਦਾ ਇਹੋ ਜਿਹੇ ਕੰਮਾਂ 'ਚ।
ਹਾਂ ਇਹ ਤਾਂ ਗੱਲ ਹੈਗੀ ਐ।
ਬਾਕੀ ਤੂੰ ਜੇ ਲੱਗੀ ਵੀ ਹੋਏਗੀ ਫਿਰ ਕਿਹੜਾ ਮੈਨੂੰ ਦੱਸੇਂਗੀ ਚਾਚੀ?
ਲੈ ਜੇ ਤੂੰ ਮੈਥੋਂ ਕੋਈ ਗੱਲ ਲੁਕਾਉਂਦੀ ਹੋਵੇਂ ਤਾਂ ਮੈਂ ਲੁਕਾਵਾਂ ਤੇਥੋਂ, ਜਦੋਂ ਤੂੰ ਨਹੀਂ ਲੁਕਾਉਂਦੀ ਮੈਂ ਕਿਉਂ ਲੁਕਾਉਂਦੀ ਐ ਤੇਥੋਂ ਗੱਲਾਂ?
ਨਹੀਂ ਨਹੀਂ ਚਾਚੀ, ਮੈਂ ਤਾਂ ਲੁਕੋ ਕੇ ਕਿੱਥੇ ਜਾਣਾ ਹੈ?
ਬਸ।
ਤੈਨੂੰ ਪਤਾ ਹੈ ਮੈਂ ਤਾਂ ਤੇਰੇ ਕੋਲ ਹੀ ਕਰਦੀ ਜਿੰਨੀਆਂ ਵੀ ਗੱਲਾਂ ਕਰਦੀ ਆ, ਹੋਰ ਕੌਣ ਹੈ ਮੇਰਾ?
ਹਾਂ
ਸਾਰੇ ਸਰੀਕੇ 'ਚ ਮੇਰੇ ਤਾਂ ਤੇਰੇ ਨਾਲੇ ਬਣਦੀ ਹੈ।
ਮੇਰਾ ਵੀ ਸੁਭਾਅ ਤੇਰੇ ਵਾਲੀ ਹੈ ਧੀਏ, ਜਦੋਂ ਤੂੰ ਨਹੀਂ ਮੈਥੋਂ ਲੁਕਾਉਂਦੀ ਕੋਈ ਗੱਲ ਮੈਂ ਵੀ ਨਹੀਂ ਤੇਥੋਂ।
ਬਾਕੀ ਮੈਂ ਤਾਂ ਇਹ ਸੋਚਦੀ ਸੀ, ਮੈਂ ਸੋਚੀ ਤਾਂ ਜਾਂਦੀ ਸੀ ਤੂੰ ਮੇਰੇ ਕੋਲ ਆਈ ਹੀ ਨਹੀਂ, ਇੰਨੇ ਦਿਨ ਹੋ ਗਏ। ਮੈਂ ਕਿਹਾ ਜੇ ਚਾਚੀ ਨੇ ਲੱਗੀ ਹੋਊਗੀ ਉਹਦੇ ਪਿੱਛੇ ਮਗਰ, ਚਾਚੀ ਤੋਂ ਸਲਾਹ ਲੈ ਲੂੰਗੀ ਵੀ ਮੈਨੂੰ ਲੱਗਣਾ ਚਾਹੀਦਾ ਜਾਂ ਨਹੀਂ। ਮੈਂ ਵੀ ਲਾ ਦੂੰਗੀ ਚੱਲ ਪੈਸੇ, ਜੇ ਕੁਝ ਬਣਦਾ ਹੋਇਆ ਫਿਰ ਤਾਂ ਕੋਈ ਵੱਡੀ ਗੱਲ ਨਹੀਂ ਪੈਸੇ ਲਾਉਣਾ।
ਹਾਂ ਭਾਈ ਤੂੰ ਤਾਂ ਪੜ੍ਹੀ ਲਿਖੀ ਐ, ਮੈਂ ਅਨਪੜ੍ਹ, ਜੇ ਆਈ ਤਾਂ ਮੈਂ ਤੈਨੂੰ ਮਿਲਿਆ ਦੂੰਗੀ, ਤੂੰ ਉਹਦੇ ਨਾਲ ਦੁਬਾਰੇ ਗੱਲ ਕਰਕੇ ਦੇਖ ਲਈ। ਮੈਂ ਕਿਹੜਾ ਕੋਈ ਗੱਲ ਕਰੀ ਐ, ਮੈਂ ਤਾਂ ਬਸ ਉਹੀ ਤੇਰੇ ਵਾਲੀ ਗੱਲ ਕਰਤੀ, ਚਾਹ ਪਾਣੀ ਪਿਆ ਕੇ ਮੈਂ ਮੋੜਤੀ ਰੋਟੀ ਖਵਾ ਕੇ।
ਚੱਲ ਵਧੀਆ ਹੋਇਆ, ਅੱਜ ਕੱਲ ਤਾਂ ਠੱਗੀ ਚੋਰੀਆਂ ਬਹੁਤ ਚੱਲ ਰਹੀਆਂ ਨੇ ਚਾਚੀ, ਅਹੀਆਂ ਤੇ ਯਕੀਨ ਜਕੂਨ ਕਰਨਾ ਵੀ ਨਹੀਂ ਚਾਹੀਦਾ।
ਹੋਰ ਚੰਗਾ ਕੱਪੜਾ ਲੀੜਾ ਪਾ ਕੇ ਆ ਜਾਂਦੀਆਂ ਨੇ ਟੌਰ ਕੱਢ ਕੇ ਵੀ ਚੰਗੇ ਘਰਾਂ ਦੀਆਂ ਲੱਗੀਏ, ਤੇ ਅੰਦਰੋਂ ਤਾਂ ਜਿਵੇਂ ਕਹਿੰਦੇ ਨੇ ਪਤਾ ਹੀ ਨਹੀਂ ਕਿਹੋ ਜਿਹਾ ਬੰਦਾ ਹੈ ਅਗਲਾ।
ਹਾਂ ਹਾਂ, ਪੈਸੇ ਲੁੱਟ ਕੇ ਵਗ ਜਾਂਦੀਆਂ ਨੇ। ਨਾਲ ਤਾਂ ਇਹ ਅੱਜ ਕੱਲ ਘਰ ਘਰ ਦੇ ਠੱਗਣੀਆਂ ਕਹਿੰਦੇ ਹੁੰਦੇ ਨਾ, ਪਹਿਲਾਂ ਤਾਂ ਚੋਰ ਆਉਂਦੇ ਹੁੰਦੇ ਸੀ, ਅੱਜ ਕੱਲ ਤਾਂ ਆਨਲਾਈਨ ਘੁੰਮਦੀਆਂ ਨੇ।
ਹਾਂ ਹਾਂ
ਹਾਂ, ਸ਼ਰੇਆਮ ਪੈਸੇ ਲੁੱਟਦੀਆਂ ਨੇ।
ਹਾਂ ਇਹ ਤਾਂ ਤੇਰੀ ਗੱਲ ਸੱਚੀ ਹੈ ਧੀਏ।
ਹੂੰ, ਮੈਂ ਹੀ ਕਹਿੰਦੀ ਇਹਨਾਂ ਦੇ ਪਿੱਛੇ ਲੱਗ ਕੇ ਤੇ ਪੈਸੇ ਪੂਸੇ ਨਾ ਦੇ ਦੀ।
ਨਾ ਲੈ ਮੈਂ ਕਿੱਥੇ,
ਹਾਂ, ਚਾਚਾ ਵਿਚਾਰਾ ਤੈਨੂੰ ਪਤਾ ਬਾਹਰ ਕੰਮ ਕਰਦਾ ਹੈਗਾ, ਉਹ ਕਹੂਗਾ ਵੀ ਮੈਂ ਕਮਾਈ ਜਾਂਦਾ, ਆਪ ਪਿੱਛੋਂ ਡਾਈ ਜਾਂਦੀ ਹੈ।
ਹੋਰ ਅੜਾਈ ਜਾਂਦੀ ਐ ਨਾ ਧੀਏ, ਨਾਲੇ ਮੇਰੇ ਕੋਲੇ ਕਿੱਥੇ ਆ ਪੈਸੇ, ਜੇ ਪੈਸੇ ਹੋਣ ਤਾਂ ਚੱਜ ਦਾ ਕੋਈ ਘਰ ਬਾਰ ਨਾ ਬਣਾ ਲਈਏ, ਫਰਸ਼ ਫੁਰਸ਼ ਨਾ ਲਾ ਲਈਏ, ਹੈਨਾ।
ਹੂੰ, ਹੋਰ ਹਾਂ, ਚੱਲ ਮੈਂ ਚਾਹ ਬਣਾ ਕੇ ਲਿਆਉਣੀ ਆ, ਤੂੰ ਬੈਠ ਫਿਰ।
ਨਾ ਪੁੱਤ ਮੈਂ ਤਾਂ ਨਾ ਚਾਹ ਬਣਾਉਂਦੀ ਬਣਾਉਂਦੀ ਆਈ ਆਂ, ਮੇਰੇ ਤਾਂ ਬਸ ਡੌਂ ਜਾ ਉੱਠਿਆ, ਮੈਂ ਕਿਹਾ ਪ੍ਰੀਤ ਕੋਲੇ ਜਾ ਕੇ ਆਉਣੀ ਆ। ਲੈ ਫਿਰ ਤੈਂ ਤਾਂ ਕੋਈ ਵਿੱਢਿਆ ਹੀ ਨਹੀਂ ਕੰਮ, ਐਵੇਂ ਹੀ ਲੋਕ ਕਹੀ ਜਾਂਦੇ ਆ। ਹੈਂ
ਲੋਕ ਤਾਂ ਸੌ ਕੁਛ ਕਹਿੰਦੇ ਨੇ ਚਾਚੀ, ਤੈਨੂੰ ਪਤਾ ਹੈ ਲੋਕਾਂ ਦਾ ਮੂੰਹ ਥੋੜੀ ਫੜਿਆ ਆਪਾਂ।
ਹਾਂ ਇਹ ਤਾਂ ਗੱਲ ਹੈਗੀ ਆ।
ਹੂੰ।
ਚੰਗਾ, ਮਾਰ ਜਿਆ ਕਰ ਗੇੜਾ।
ਹਾਂ ਹਾਂ ਜ਼ਰੂਰ ਪੁੱਤ, ਜਦੋਂ ਬਸ ਡਾਉਂ ਜਾ ਉੱਠਦਾ ਤੇਰੇ ਕੋਲ ਹੀ ਆ ਜਾਨੀ ਆ।
ਹਾਂ।
ਲੈ ਆਪਦੇ ਆਪ ਨੂੰ ਚਾਤਰ ਕਹੁੰਦੀ ਹੈ, ਜੇ ਤੂੰ ਨਹੀਂ ਭੇਤ ਦਿੰਦੀ ਮੈਂ ਕਿਹੜਾ ਦਿੰਦੀ ਆ।
ਆਪਦੇ ਆਪ ਨੂੰ ਬਾਲੀ ਨਾ ਸਿਆਣੀ ਕਹਾਉਂਦੀ ਐ। ਜੇ ਤੂੰ ਇੰਨੀ ਚਤਰ ਹੈ ਨਾ, ਮੈਂ ਤੇਰੇ ਨਾਲੋਂ ਚਾਰ ਗੁਣਾ ਜ਼ਿਆਦਾ ਚਤਰ ਹਾਂ। ਗੱਲਾਂ ਤਾਂ ਐ ਕਰਦੀ ਸੀ ਵੀ ਖਾਣੀ ਸਾਰਾ ਭੇਤ ਇਸੇ ਨੂੰ ਦੇ ਦੂੰਗੀ ਮੈਂ। ਨਾ ਜੇ ਤੂੰ ਨਹੀਂ ਦੱਸਦੀ ਵੀ ਕੀ ਕੰਮ ਕਰਦੀ, ਫਿਰ ਮੈਂ ਤੈਨੂੰ ਕਿਉਂ ਦੱਸਾਂ? ਆਈ ਐ ਵੱਡੀ, ਦੇਖ ਲੈ ਕਿਵੇਂ ਭੇਤ ਲੈਣ ਆਉਂਦੀ ਹੈਗੀ। ਊਂ ਕਦੇ ਉਰੇ ਆ ਕੇ ਮੇਰਾ ਹਾਲ ਨਹੀਂ ਪੁੱਛਿਆ, ਅੱਜ ਆ ਗਈ ਮੈਡਮ। ਇਹਦਾ ਮਤਲਬ ਮੈਡਮ ਜੀ ਇਹਦੇ ਕੋਲੇ ਵੀ ਨਹੀਂ ਆਈ ਹਜੇ ਤੱਕ। ਫਿਰ ਤਾਂ ਮੈਨੂੰ ਲੱਗਦਾ ਮੈਡਮ ਹਜੇ ਆਈ ਨਹੀਂ, ਆਉਂਦੀ ਹੋਊਗੀ। ਪਰ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿਤੇ ਇਹਨੂੰ ਪੈਸੇ ਪੂਸੇ ਤਾਂ ਨਹੀਂ ਆਉਣ ਲੱਗੇ ਕਿ ਵੀ ਤਾਂ ਹੀ ਆਈ ਹੋਵੇ ਮੇਰਾ ਭੇਤ ਲੈਣ। ਪਰ ਨਾ, ਕਿਹੜੇ ਇਹਨੂੰ ਡਾਲਰ ਆਈ ਹੋਣਗੇ? ਜੇ ਆਉਂਦੇ ਹੁੰਦੇ ਫਿਰ ਮੇਰੇ ਕੋਲੇ ਕੀ ਕਰਨ ਆਉਂਦੀ? ਚਲੋ ਦੇਖੀ ਆਊਗੀ, ਮੈਂ ਐਵੇਂ ਸੋਚੀ ਜਾਂਦੀ ਆ ਬੈਠੀ ਉਰੇ।
ਲੈ ਦੇਖ ਲੈ, ਕੱਲ ਦੀ ਭੂਤਣੀ ਸਿਵਿਆਂ ਚ ਅੱਧ ਮੈਨੂੰ ਗੱਲਾਂ ਸਿਖਾਉਂਦੀ ਐ, ਮੇਰੇ ਤੋਂ ਭੇਤ ਲੈਂਦੀ ਐ। ਨੀ ਜੇ ਤੂੰ ਡਾਣੀ ਡਾਣੀ ਐ, ਕਿਰਨਾ ਤਾਂ ਪੱਤੇ ਪੱਤੇ ਆ, ਕਿਰਨਾ ਨਹੀਂ ਤੈਨੂੰ ਭੇਤ ਦੇਣ ਲੱਗੀ। ਜੇ ਤੂੰ ਭੇਤ ਦੇ ਦਿੰਦੀ ਹਾਂ ਫਿਰ ਮੇਰਾ ਕੀ ਹਰਜ ਸੀ, ਮੈਂ ਵੀ ਭੇਤ ਦੇ ਦਿੰਦੀ ਵੀ ਹਾਂ ਭਾਈ ਮੈਂ ਵੀ ਲਾਤੇ ਪੈਸੇ, ਤੂੰ ਚਾਹੁੰਦੀ ਸੀ ਕਮਾਉਣੇ, ਮੈਂ ਵੀ ਚਾਹੁੰਦੀ ਸੀ। ਤੂੰ ਐਂ ਦੇਖ ਲੈ ਜਿਗਰਾ ਕਿੱਡਾ ਹੈ, ਕੋਈ ਕਿਸੇ ਨੂੰ ਦੱਸ ਕੇ ਰਾਜੀ ਨਹੀਂ। ਚੱਲ ਫਿਰ ਮੈਂ ਕਿਹੜਾ ਘੱਟ ਆ, ਮੈਂ ਵੀ ਕਿਹੜਾ ਦੱਸ ਕੇ ਆਈ ਆ। ਕਿੱਥੋਂ ਸਿਆਪਾ ਛੇੜਿਆ ਆ ਸਮਾਨ ਜਾ ਨਾ ਵਿਕੇ ਨਾ ਕਰੇ, ਪਕਾਈ ਕਰਕੇ ਬਹਿ ਗਈ, ਇੱਕ ਵੀ ਚੀਜ਼ ਨਹੀਂ ਵਿਕੀ ਹੈਗੀ। ਮੈਂ ਤਾਂ ਜਿੱਦੇ ਆ ਗਈ ਨਾ ਹੁਣ ਉਹ ਕੁੜੀ ਜੀ, ਉਹਨੂੰ ਕਹੂੰ ਭਾਈ ਮੈਨੂੰ ਤਾਂ ਤੂੰ ਗਾਲਾਂ ਪਵਾ ਦੇਂਗੀ, ਆਪ ਦਾ ਸਮਾਨ ਜਾ ਲੈ ਜਾ, ਨਾਲੇ ਨਾ ਮੇਰੇ ਤਾਂ ਛਿੱਲ ਦੇੜ ਦੂਗਾ, ਆਖੂ ਮੈਂ ਕਮਾਉਣਾ ਤੂੰ ਪੈਸੇ ਉਡਾਉਣੀ ਆ।
ਆਂਟੀ ਜੀ।
ਆ ਗਈ ਲੈ। ਆ ਜਾ ਆ ਜਾ ਪੁੱਤ, ਤੇਰੀ ਤਾਂ ਉਮਰ ਹੀ ਵਾਲੀ ਵੱਡੀ ਆ।
ਅੱਛਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਬਹਿ ਜਾ।
ਉਮਰ ਮੇਰੀ ਨਹੀਂ ਵੱਡੀ ਹੈਗੀ।
ਹਾਂ।
ਉਮਰ ਤੁਹਾਡੀ ਵੱਡੀ ਆ।
ਕੁੜੇ ਪੁੱਤ, ਉਹ ਤਾਂ ਚੱਲ ਪਤਾ ਨਹੀਂ ਕਿਹਦੀ ਉਮਰ ਵੱਡੀ ਆ, ਮੈਂ ਤਾਂ ਤੇਰੀਆਂ ਆਪਦੇ ਮਨ 'ਚ ਗੱਲਾਂ ਕਰੀ ਜਾਂਦੀ ਸੀ। ਪਹਿਲਾਂ ਪਾਣੀ ਲਿਆ ਕੇ ਦੇਵਾਂ ਤੈਨੂੰ ਪੀਣ ਨੂੰ?
ਪਾਣੀ ਤੁਸੀਂ ਬਾਅਦ ਚੋਂ ਲਿਆਇਓ, ਜਦੋਂ ਮੈਂ ਤੁਹਾਨੂੰ ਖੁਸ਼ਖਬਰੀ ਸੁਣਾਈ। ਪਾਣੀ ਛੱਡੋ, ਤੁਸੀਂ ਤਾਂ ਦੁੱਧ 'ਚ ਪੱਤੀਆਂ ਪਾ ਕੇ ਲੈ ਕੇ ਆਉਂਗੇ।
ਲੈ।
ਹਾਂਜੀ, ਅੱਜ ਭਲਾ ਕਿੰਨੀ ਤਰੀਕ ਹੈ?
ਮੇਰੇ ਤਾਂ ਜੈ ਵੱਡੀ ਤਰੀਕ ਵੀ ਨਹੀਂ ਯਾਦ ਕਿੰਨੀ ਆ।
ਅੱਜ ਹੈਗੀ ਐ 30 ਤਰੀਕ।
ਅੱਛਾ।
ਆਉਣ ਵਾਲੇ 5 ਦਿਨਾਂ ਨੂੰ ਤੁਹਾਡਾ ਜਹਾਜ਼ ਦੀ ਟਾਕੀ ਨੂੰ ਹੱਥ ਪੈ ਗਿਆ ਸਮਝੋ। 5 ਤਰੀਕ ਨੂੰ ਆਪਣੀ ਮੀਟਿੰਗ ਹੈ ਜੀ ਮੁੰਬਈ 'ਚ।
ਲੈ।
ਹਾਂਜੀ।
ਅੱਛਾ ਜੀ।
ਹਾਂਜੀ।
ਮੈਂ ਤਾਂ 5 ਦਿਨਾਂ 'ਚ ਹੀ ਫਿਰ, ਅੱਛਾ ਫਿਰ ਤਾਂ ਮੈਂ ਜਹਾਜ਼ ਚੜ੍ਹ ਜੂ ਹੈ।
ਬਿਲਕੁਲ ਜੀ, ਆ ਮਾੜਾ ਸਾਈਨ ਕਰ ਦੋ ਲੈ।
ਮੈਨੂੰ ਸਾਈਨ ਤਾਂ ਆਉਂਦੇ ਨਹੀਂ।
ਉਹ ਜੋ ਵੀ ਆਉਂਦਾ ਮਤਲਬ।
ਉਹ ਘੱਗੜ ਘੋੜੇ ਜੇ ਮਾੜੇ ਮੋਟੇ ਜੇ ਤਾਂ ਕਰ ਲੈਣੀ ਆ।
ਹਾਂ, ਇਹ ਇੱਥੇ ਕਰ ਦੋ, ਜਿਵੇਂ ਦੇ ਵੀ ਆਉਂਦੇ ਉਵੇਂ ਦੇ ਕਰ ਦੋ ਨਾ, ਇੱਥੇ ਕਰ ਦੋ।
ਹਾਂ, ਐ ਹੌਲੀ ਹੌਲੀ ਤਾਂ ਮੈਂ ਲਿਖ ਦੂੰ।
ਓ ਚਾਰ ਪੰਜ ਤਾਂ ਪੜ੍ਹੇ ਲੱਗਦੇ ਹੋ।
ਐ ਨੌ ਜਾਂ ਸਿਖਿਆਤੀ ਸੀ ਪੁੱਤ ਜਵਾਖਾਂ ਨੇ ਬਸ, ਤੇ ਫਿਰ ਤੈਨੂੰ ਪਤਾ ਹੀ ਆ ਇੰਨਾ ਕੁ ਲਿਖਣ ਜਾਣਦੀ ਆ।
ਲਿਆਓ ਜੀ, Thank you ਜੀ। ਲਓ ਜੀ, ਹੁਣ ਦੱਸੋ ਫਿਰ ਕੀ ਖਵਾਉਣਾ ਤੁਸੀਂ, ਪਾਰਟੀ ਕਿਹੜੀ ਚੀਜ਼ ਦੀ ਕਰਨੀ ਹੈ? ਮੈਨੂੰ ਸਭ ਸੁਣ ਗਿਆ ਸੀ, ਮੇਰੇ ਪ੍ਰੋਡਕਟ ਨਹੀਂ ਵਿਕ ਰਹੇ, ਤੁਹਾਡੇ ਘਰ ਵਾਲਾ ਤੁਹਾਡੀ ਛਿੱਲ ਲਾ ਦੂਗਾ ਹਨਾ, ਉਹ ਕੀ ਹੁੰਦੇ ਆ ਵੈਸੇ?
ਵੀ ਚਾਮੜੀ ਦੇੜ ਦੂਗਾ ਕੁੱਟ ਕੇ।
ਤੁਸੀਂ ਜਦੋਂ ਅੰਕਲ ਜੀ ਆ ਗਏ ਉਹਨਾਂ ਨੂੰ ਇਹ ਖੁਸ਼ਖਬਰੀ ਸੁਣਾਇਓ ਵੀ 5 ਤਰੀਕ ਨੂੰ ਮੈਂ ਤਾਂ ਜਾ ਰਹੀ ਹਾਂ ਜਹਾਜ਼ 'ਚ। ਅੰਕਲ ਜੀ ਤੁਹਾਨੂੰ ਨੀਚੇ ਖੜ ਕੇ ਬਾਏ ਕਰਨਗੇ, ਤੁਸੀਂ ਵੇਖਿਓ ਫਿਰ।
ਹੈ ਕੁੜੇ, ਮੈਨੂੰ ਐਂ ਦੱਸ, ਮੈਨੂੰ ਤੇਰਾ ਅੰਕਲ ਕੱਲੀ ਨੂੰ ਜਹਾਜ਼ ਚੜਨ ਦੇ ਦੂਗਾ?
ਓਹੋ ਆਂਟੀ, ਤੁਸੀਂ ਇਕੱਲੇ ਥੋੜੀ ਹੋ, ਮੈਂ ਆ ਤੁਹਾਡੇ ਨਾਲ, ਤੁਹਾਡੇ ਵਰਗੇ ਪਤਾ ਨਹੀਂ ਕਿੰਨੀਆਂ ਕੁ ਲੇਡੀਜ਼ ਨੇ ਮੇਰੇ ਨਾਲ ਜਹਾਜ਼ 'ਚ ਹੋਣਗੀਆਂ ਜਿਹੜੀਆਂ, ਹਨਾ।
ਹਾਂ ਹਾਂ ਹਾਂ, ਇਹ ਤਾਂ ਠੀਕ ਹੈ।
ਇਸ ਕਰਕੇ ਤੁਸੀਂ ਸੋਚ ਕੇ ਵੇਖੋ, ਇਹ ਤਾਂ ਕੁਛ ਵੀ ਨਹੀਂ ਤੁਹਾਡਾ ਘਰ ਤਾਂ ਇੱਥੋਂ ਲੈ ਕੇ ਉਹ ਪ੍ਰੀਤ ਦੇ ਘਰ ਤੱਕ ਐਡਾ ਵੱਡਾ ਤਾਂ ਉੱਥੇ ਮੁੰਬਈ ਦੇ ਵਿੱਚ ਹਾਲ ਹੈ ਜਿਹਦੇ 'ਚ ਮੀਟਿੰਗ ਹੋਊਗੀ।
ਹੌਲੀ ਬੋਲ, ਪ੍ਰੀਤ ਨੂੰ ਨਾ ਸੁਣ ਜੇ।
ਉਹ ਕੋਈ ਨਾ, ਫੇਰ ਕੀ ਹੈ, ਪ੍ਰੀਤ ਨੂੰ ਸੁਣੇ ਤਾਂ ਵਧੀਆ ਗੱਲ ਹੈ ਨਾ, ਜੈਲਸੀ ਕਰੂਗੀ। ਉਹਨੂੰ ਪਤਾ ਹੈ ਵੀ ਨਾਲੇ ਮੇਰੀ ਛੋਟੀ ਉਮਰ ਹੈ, ਆਂਟੀ ਜੀ ਦੀ ਉਮਰ ਇੰਨੀ ਵੱਡੀ ਹੈ, ਉਹ ਐਡੀ ਉਮਰ 'ਚ ਵੀ ਬੁਲੰਦੀਆਂ ਛੂਹ ਰਹੇ ਨੇ ਤੇ ਮੈਥੋਂ ਕੁਛ ਵੀ ਨਹੀਂ ਬਣਿਆ।
ਮੈਨੂੰ ਤਾਂ ਇਹ ਫਿਕਰ ਲੱਗਿਆ ਪਿਆ ਸੀ, ਮੈਂ ਕਿਹਾ ਉਹ ਜਾ ਖਾਣੇ ਦਾ ਸਮਾਨ ਜਾਂ ਧਰ ਲੈ ਖਰੀਦ ਕੇ, ਨਬੀ ਕੇ ਨਾ ਕਰੇ। ਆਹ ਤਾਂ ਤੈਂ ਟੈਨਸ਼ਨ ਚੱਕਤੀ।
ਆਂਟੀ ਜੀ ਮੇਰੀ ਨਾ ਤਬੀਅਤ ਵੀ ਬਹੁਤ ਖਰਾਬ ਸੀਗੀ ਐਕਚੁਅਲੀ, ਪਰ ਮੈਂ ਤਾਂ ਨਾ ਤੁਹਾਨੂੰ ਖੁਸ਼ਖਬਰੀ ਦੇਣੀ ਸੀ ਇਸ ਕਰਕੇ ਆ ਗਿਆ।
ਅੱਛਾ
ਐਂਡ ਤੁਹਾਡਾ ਪਾਸਪੋਰਟ ਵੀ ਮੇਰੇ ਕੋਲ ਆ ਗਿਆ ਤੇ ਮੈਂ ਉਹ ਜਮ੍ਹਾਂ ਵੀ ਕਰਵਾਤਾ।
ਅੱਛਾ ਅੱਛਾ ਅੱਛਾ, ਲੈ ਮੇਰੇ ਕੰਮ ਤਾਂ ਤੂੰ ਹੀ ਕਰੀ ਜਾਨੀ ਆ ਸਾਰੇ, ਹਨਾ।
ਹਾਂਜੀ ਹਾਂਜੀ ਹਾਂਜੀ,
ਤੇ ਪਾਰਟੀ ਪੁੱਤ ਜਿਹੜਾ ਕੁਛ ਖਾਣਾ ਜੋ ਮਰਜ਼ੀ ਖਾ ਲਈ, ਜਿਹੜੇ ਤੇਰੇ ਇੱਛਾ ਹੈ। ਮੈਨੂੰ ਤਾਂ ਪਤਾ ਨਹੀਂ ਭਾਈ ਖਾਣੇ ਪੀਣਿਆਂ ਦੇ ਆ ਬਾਹਰ ਲਿਆਂਦੇ ਨਾਂ ਦਾ, ਮੈਨੂੰ ਤਾਂ ਘਰੇ ਪਤਾ ਹੈ, ਗੋਭੀ ਗਾਜਰ ਰੋਟੀਆਂ ਪਰੌਂਠੇ ਜੋ ਮਰਜ਼ੀ ਜੇ ਘਰੇ ਖਾਣਾ।
ਕੋਈ ਗੱਲ ਨਹੀਂ। ਪਾਣੀ ਲਿਆ ਦੋਗੇ?
ਹਾਂ ਹਾਂ ਪੁੱਤ, ਕਿਉਂ ਨਹੀਂ।
ਹੁਣ ਕੀ ਕਰਾਂ, ਹੁਣ ਇਹਨੂੰ ਨਾ ਕੋਈ ਹੋਰ ਤਰੀਕੇ ਨਾਲ ਮੂਰਖ ਬਣਾਉਣਾ ਪੈਣਾ। ਇਹ ਤੋਂ ਤਾਂ ਭਾਵੇਂ ਬੰਦਾ ਜਿੰਨੇ ਮਰਜ਼ੀ ਪੈਸੇ ਕਢਵਾ ਲੇ, ਕੱਢਣ ਨੂੰ ਤਿਆਰ ਹੈ, ਪੈਸੇ ਤਾਂ ਹੁਣ ਮੈਂ ਤਾਂ ਕਢਵਾਉਂਦੀ ਨਹੀਂ। ਹੁਣ ਪਲਾਨ ਕੋਈ ਹੋਰ ਬਣਾਉਣਾ ਪੈਣਾ।
ਲੈ ਮੇਰੀ ਤਾਂ ਕਿਸਮਤ ਜਾਗ ਆ ਗਈ ਭਾਈ, ਹੁਣ ਤਾਂ ਛੇਤੀ ਜਹਾਜ਼ ਤੇ ਚੜੂੰਗੀ। ਆ ਫਿਰਦੇ ਰਹਿਣਗੀਆਂ ਧੱਕੇ ਖਾਂਦੀਆਂ ਇੱਥੇ ਪ੍ਰੀਤ ਵਰਗੀਆਂ। ਵੱਡੀ ਸਿਆਣੀ ਬਣਦੀ ਸੀ ਆਪਦੇ ਜਾਣੋ ਵੀ ਮੈਂ ਭੇਤ ਨਹੀਂ ਦਿੰਦੀ, ਭੇਤ ਮੈਂ ਵੀ ਨਹੀਂ ਦਿੰਦੀ, ਉਹਦੀ ਪਤਾ ਲੱਗੂਗਾ ਜਦੋਂ ਜਹਾਜ਼ ਚੜ੍ਹ ਗਈ ਕਰਨਾ। ਸੱਚੇ ਪਾਤਸ਼ਾਹ ਸ਼ੁਕਰ ਹੈ ਮੇਰੀ ਵੀ ਕਿਸਮਤ ਜਾਗੀ।